Shoe Point Dasuya ਦੇ ਵਿੱਚ ਮੈਨਸ ਫੁੱਟਵੇਅਰ ਤੇ ਦੀਵਾਲੀ ਦੇ ਮੌਕੇ ਤੇ ਖਾਸ ਆਫਰ ਲਗਾ ਦਿੱਤੇ ਗਏ ਨੇ। ਜਿਹੜੇ ਸ਼ੂਜ਼ ਤੁਹਾਨੂੰ ਮਾਰਕੀਟ ਦੇ ਵਿੱਚ 1500 ਦੇ ਮਿਲਦੇ ਨੇ, ਇੱਥੇ ਤੁਹਾਨੂੰ 1000 ਰੁਪਏ ਦੇ ਵਿੱਚ ਮਿਲਣਗੇ ਤੇ ਜਿਹੜੇ ਸ਼ੂਜ਼ ਤੁਹਾਨੂੰ 1000 ਰੁਪਏ ਦੇ ਵਿੱਚ ਮਿਲਦੇ ਨੇ, ਉਹ ਤੁਹਾਨੂੰ ਇੱਥੇ 800 ਰੁਪਏ ਵਿੱਚ ਤੁਸੀਂ ਲੈ ਸਕਦੇ ਹੋ। ਅਗਰ ਤੁਸੀਂ ਵੀ ਲੱਗੀਆਂ ਹੋਈਆਂ ਆਫਰਾਂ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਸ਼ੂ ਪੁਆਇੰਟ ਦਸੂਹਾ ਦੇ ਵਿੱਚ। PUBLIC SPOT NEWS channel ਤੋਂ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਤਾਂ ਦੋਸਤੋ, ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ ਸ਼ੂ ਪੁਆਇੰਟ ਦਸੂਹਾ ਸ਼ਾਪ ਦੇ ਵਿੱਚ, ਜੋ ਕਿ Highway Plaza Colony, opposite President Hotel, Dasuya ਵਿਖੇ ਸਥਿਤ ਹੈ। ਸ਼ੂ ਪੁਆਇੰਟ ਦਸੂਹਾ ਦੇ ਵਿੱਚ ਤੁਹਾਨੂੰ ਮੈਨਸ ਫੁੱਟਵੇਅਰ ਦੇ ਵਿੱਚ ਫਾਰਮਲ, ਕੈਜੂਅਲ, ਕ੍ਰੌਕਸ, ਸਨੀਕਰ ਤੇ ਹਰੇਕ ਤਰ੍ਹਾਂ ਦੇ ਸਪੋਰਟ ਸ਼ੂਜ਼ ਮਿਲਦੇ ਨੇ। ਅਗਰ ਤੁਸੀਂ ਵੀ ਮੈਨਸ ਫੁੱਟਵੇਅਰ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ, ਜੋ ਕਿ Highway Plaza Colony, opposite President Hotel, Dasuya ਵਿਖੇ ਸਥਿਤ ਹੈ। ਭਾਜੀ ਹੁਣਾਂ ਕੋਲ ਜਾਣਦੇ ਕਿ ਮੈਨਸ ਫੁੱਟਵੇਅਰ ਦੇ ਵਿੱਚ ਉਹਨਾਂ ਕੋਲ ਕਿਹੜੇ-ਕਿਹੜੇ ਬ੍ਰਾਂਡ ਅਵੇਲੇਬਲ ਨੇ ਤੇ ਦੀਵਾਲੀ ਦੇ ਮੌਕੇ ਤੇ ਉਹਨਾਂ ਨੇ ਆਪਣੇ ਕਸਟਮਰਸ ਲਈ ਕੀ ਆਫਰ ਲਗਾਏ ਨੇ। ਹਾਂਜੀ ਭਾਜੀ।
ਹਾਂਜੀ, ਮੈਂ ਕਿਹਾ ਸਾਡੇ ਕੋਲ ਸਾਰੇ ਤਰ੍ਹਾਂ ਦੇ ਬ੍ਰਾਂਡ ਹੈਗੇ ਆ ਜੀ ਤੇ ਸਨੀਕਰ ਦੇ ਵਿੱਚ ਵੀ ਹੈਗੇ, ਸਪੋਰਟਸ ਦੇ ਵਿੱਚ ਹੀ ਹੈਗੇ ਆ। ਥੋੜੀ ਅਸੀਂ ਜਿਹੜੀ ਆਫਰ ਲਗਾਈ ਆ ਉਹ ਦੀਵਾਲੀ ਦੇ ਉੱਤੇ ਇਹ ਆ ਵੀ ਜਿਹੜਾ 1000 1200 ਵਾਲਾ ਬੂਟ ਆ, ਉਹ ਅਸੀਂ 800 ਦੇ ਵਿੱਚ ਕਰ ਦਿੱਤਾ। ਜਿਹੜੇ 1500 1600 ਦੇ ਬੂਟ ਸੀਗੇ, ਉਹ ਅਸੀਂ 1000 ਰੁਪਏ ਦੀ ਰੇਂਜ ਵਿੱਚ ਕੀਤੇ ਹੋਏ ਆ।
ਸ਼ੂ ਪੁਆਇੰਟ ਦਸੂਹਾ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।